ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅ/ਦਬੀ ਜਾਂ ਰਾਮ ਰਹੀਮ ਦਾ ਇਸ਼ੂ ਸੀ, ਉਹਦੇ ਕਰਕੇ ਪਾਰਟੀ ਨੂੰ ਕਾਫੀ ਡਾਊਨਫਾਲ ਆਇਆ।
ਜੀ ਜੀ।
ਜੋ ਵੀ ਪ੍ਰਧਾਨ ਚ- ਅ, ਬਣੇਗਾ, ਉਹ ਪਾ- ਸ਼੍ਰੋਮਣੀ ਅਕਾਲੀ ਦਲ ਸਾਰਿਆਂ ਨੂੰ ਮਨਜ਼ੂਰ ਹੋਵੇਗਾ।
ਜੀ।
ਜਿਹੜੀ ਬੀਜੇਪੀ ਵਾਲੀ ਗੱਲ ਆ ਨਾ ਜੀ, ਬੀਜੇਪੀ ਨਾਲ ਸਾਡਾ ਅਲਾਇੰਸ ਹੀ ਇਸੇ ਕਰਕੇ ਟੁੱਟਿਆ ਸੀ ਕਿਉਂਕਿ ਇਹ ਐਮਐਸਪੀ ਦੀ ਗੱਲ ਸੀ। ਇਹ ਸਤਾਈ ਇਹ ਤੇਈ ਐਮਐਸਪੀ ਤੇ ਆਪਾਂ ਅ, ਆਪਣੇ ਕਿਸਾਨ ਜੇ ਆਗੂ ਆ, ਮਤਲਬ ਤੇਈ ਫਸਲਾਂ ਤੇ ਐਮਐਸਪੀ ਮੰਗਦੇ ਸੀ।
ਜੀ ਜੀ।
ਇਹਨਾਂ ਨੇ ਐਮਐਸਪੀ ਨਹੀਂ ਦਿੱਤੀ, ਕਹਿੰਦੇ ਨਹੀਂ ਕਾਨੂੰਨ ਬਹੁਤ ਵਧੀਆ, ਤਿੰਨ ਕਾਨੂੰਨ ਆਪਾਂ ਨੇ ਉਦੋਂ ਬੀਜੇਪੀ ਦੀ ਸਰਕਾਰ ਨੇ ਦਿੱਤਾ।
ਜੀ। ਜੀ।
ਉਦੋਂ ਤੋਂ ਅਸੀਂ ਵੇਖੋ ਜੀ, ਕੋਈ ਬੰਦਾ ਪਿੰਡ ਦੀ ਮੈਂਬਰੀ ਨਹੀਂ ਛੱਡਦਾ।
ਜੀ ਜੀ।
ਤੇ ਬੀਬਾ ਹਰਸਿਮਰਤ ਕੌਰ ਬਾਦਲ ਸੈਂਟਰ 'ਚ ਵਜ਼ੀਰ ਸੀ ਉਦੋਂ। ਪੰਜਾਬ ਦੀ ਇੱਕ ਖੇਤਰੀ ਪਾਰਟੀ ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਆ, ਬਾਕੀ ਸਾਰੇ ਦਿੱਲੀ ਦੇ ਆ।
ਜੀ ਜੀ।
ਦਿੱਲੀੋਂ ਉੱਤੋਂ ਹੁਕਮ ਕਰ ਦਿੰਦੇ, ਆਹ ਕਰ ਦੋ, ਆਹ ਕਰ ਦੋ, ਤੇ ਉਹ ਹੋ ਜਾਂਦਾ।
ਜੀ।
ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਆ ਜਿਹਦੇ ਵਿੱਚ ਪੰਜਾਬ 'ਚ ਰਹਿ ਕੇ ਫੈਸਲੇ ਲਏ ਜਾਂਦੇ ਆ ਜੀ। ਡਿੰਪੀ ਜੀ ਦੀ ਗੱਲ ਕੀਤੀ ਜਾਵੇ, ਬੜੇ ਬਹੁਤ ਨੇੜਤਾ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਕਿਉਂਕਿ ਜਦੋਂ ਵੀ ਚੱਲ ਚੱਲ ਜਾਂਦੇ ਸੀ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਕੁਛ ਨਾ ਕੁਛ ਮਾਪ ਦਾ ਜਾਂ ਹਲਕੇ ਦਾ ਜਾਂ ਮਤਲਬ ਵਰਕਰ ਕੁਛ ਨਾ ਕੁਛ ਲੈ ਹੀ ਆਉਂਦੇ ਹੁੰਦੇ ਸੀ।
ਜੀ ਜੀ ਜੀ। ਜੀ।
ਕੰਮ
ਸੱਤਾਧਿਰ ਕਹਿੰਦੀ ਨਸ਼ਾ ਵੀ ਇਹਨਾਂ ਨੇ ਲਿਆਂਦਾ, ਕੀ ਹੁਣ ਨਸ਼ਾ ਬੰਦ ਹੋ ਗਿਆ ਵੈਸੇ?
ਅਸੀਂ ਤਾਂ ਕਹਿੰਦੇ ਹਾਂ ਜੇ ਕਿਸੇ ਨੇ ਨਸ਼ਾ ਲਿਆਂਦਾ ਉਹਨਾਂ ਨੂੰ ਮਤਲਬ ਤੁਸੀਂ, ਅਹ ਕਈ ਵਾਰੀ ਸ- ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਬਿਆਨ ਆ, ਜੇ ਕਿਸੇ ਨੇ ਨਸ਼ਾ ਵਿਕਾਇਆ ਉਹਨਾਂ ਨੂੰ ਅੰਦਰ ਕਰ ਦਿਓ, ਹੁਣ ਨਸ਼ਾ ਬੰਦ ਹੋ ਜੇ ਜੀ। ਹੁਣ ਤਾਂ ਰੋਜ਼ ਹੀ ਲੋਕ ਮਰ ਰਹੇ ਆ ਜੀ, ਠੀਕ ਹੈ ਨਾ ਜੀ, ਟੀਕੇ ਲਾ ਕੇ ਰੋਜ਼ ਮਾਵਾਂ ਦੇ ਪੁੱਤ ਮਰ ਰਹੇ ਆ।
ਜੀ। ਜੀ।
ਕਿਹੜੀ ਲੋਕੀ ਲਾਈਵ ਹੋ ਕੇ ਗੱਲ ਕਹਿ ਦਿੰਦੇ ਆ, ਮਤਲਬ ਅਹ ਵੇਖੋ ਜੀ ਫਲਾਨੀ ਗਲੀ 'ਚੋਂ ਨਸ਼ਾ ਲੱਗ ਚੱਲਣ ਦਿਆ, ਫਲਾਨੀ ਗਲੀ, ਪਰ ਪੁਲਿਸ ਨਹੀਂ ਫੜ ਰਹੀ ਜੀ, ਕੀ ਕਰ ਸਕਦੇ।
ਪ੍ਰਧਾਨ ਜੀ, ਸ਼੍ਰੋਮਣੀ ਅਕਾਲੀ ਦਲ ਦਾ ਰਾਜ ਜਿਹੜਾ ਬੜਾ ਲੰਮਾ ਸਮਾਂ ਪੰਜਾਬ ਦੇ ਵਿੱਚ ਰਿਹਾ, ਹੁਣ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਕੀਤਾ ਗਿਆ, ਉੱਥੇ ਪੂਰੇ ਗੁਨਾਹਾਂ ਦੀ ਮਾਫੀ ਵੀ ਜਿਹੜੀ ਹੈ ਉਹ ਪ੍ਰਧਾਨ ਜੀ ਵੱਲੋਂ ਮੰਗੀ ਗਈ ਹੈ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜੀ ਵੱਲੋਂ, ਅਤੇ ਉਹਨਾਂ ਦੇ ਨਾਲ ਉਹਨਾਂ ਦੀ ਸਮੁੱਚੀ ਜਿਹੜੀ ਲੀਡਰਸ਼ਿਪ ਉਹਨਾਂ ਨੇ ਵੀ ਮਾਫੀ ਮੰਗੀ ਹੈ ਤੇ ਉਹਨਾਂ ਨੂੰ ਸਜ਼ਾ ਵੀ ਲੱਗੀ ਹੈ ਅਕਾਲ ਤਖਤ ਸਾਹਿਬ ਵੱਲੋਂ। ਕਿਵੇਂ ਵੇਖਦੇ ਹੋ ਹੁਣ ਦੁਬਾਰਾ ਪਾਰਟੀ ਨੇ ਗਰਾਊਂਡ ਤੋਂ ਉੱਠ ਕੇ ਜਿਹੜੀ ਦਸ ਸਾਲ ਜਿਹੜੀ ਸੱਤਾ ਦੇ ਵਿੱਚ ਪਾਰਟੀ ਰਹੀ ਹੋਈ ਹੋਵੇ, ਮੌਜੂਦਾ ਸਥਿਤੀ ਦੇ ਬਾਰੇ ਕੀ ਕਹਿਣਾ ਚਾਹੋਗੇ, ਜਿਹੜੀ ਮੌਜੂਦਾ ਸਥਿਤੀ ਹੈ ਜੀ?
ਜੇ ਦੋ ਹਜ਼ਾਰ ਸੱਤ ਦੇ ਵਿੱਚ ਸ਼੍ਰੋ- ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਨਾ ਜੀ, ਤੇ ਦੋ ਹਜ਼ਾਰ ਸਤਾਰਾਂ ਤੱਕ ਰਹੀ, ਉਹਦੇ ਵਿੱਚ ਡਿਵੈਲਪਮੈਂਟ ਦੇ ਬਹੁਤ ਕੰਮ ਹੋਏ ਜੀ।
ਜੀ। ਜੀ।
ਉਹਦੇ ਵਿੱਚ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅ/ਦਬੀ ਜਾਂ ਰਾਮ ਰਹੀਮ ਦਾ ਇਸ਼ੂ ਸੀ, ਉਹਦੇ ਕਰਕੇ ਪਾਰਟੀ ਨੂੰ ਕਾਫੀ ਡਾਊਨਫਾਲ ਆਇਆ, ਕਿਉਂਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਸਤਾਰਾਂ ਅਠਾਰਾਂ ਐਮ ਐਲ ਏ ਸਾਡੇ ਬਣੇ ਜੀ।
ਜੀ ਜੀ। ਜੀ। ਜੀ।
ਉਸ ਤੋਂ ਬਾਅਦ ਬਾਈ ਦੇ ਵਿੱਚ ਵੀ ਤਿੰਨ ਐਮ ਐਲ ਏ ਰਹਿ ਗਏ ਸਾਡੇ ਜੀ।
ਜੀ ਜੀ।
ਅਤੇ ਲੋਕਾਂ ਦੇ ਵਿੱਚ ਇਹੋ ਹੀ ਸਾਰਾ ਮਤਲਬ ਅਕਾਲੀ ਦਲ ਦਾ ਰਾਜ ਜਿਹੜਾ ਵਾ ਕਿਉਂ ਨਹੀਂ ਆ ਰਿਹਾ, ਕਿਉਂਕਿ ਹਰ ਇੱਕ ਚਾਹੁੰਦਾ ਸੀ ਪ- ਪੰਜਾਬ ਦੀ ਖੇਤਰੀ ਪਾਰਟੀ ਅਕਾਲੀ ਦਲ ਆ, ਅਤੇ ਪ- ਅਕਾਲੀ ਦਲ ਦੀ ਸਰਕਾਰ ਨਹੀਂ ਆਊਗੀ ਤਾਂ ਪੰਜਾਬ ਦਾ ਭਲਾ ਨਹੀਂ ਹੋਊਗਾ।
ਜੀ ਜੀ।
ਅਤੇ ਉਹ ਹਰ ਵੇਲੇ ਮਤਲਬ ਅਕਾਲੀ ਦਲ 'ਤੇ ਮਤਲਬ ਗੱਲਬਾਤ ਹੁੰਦੀ ਸੀ। ਗੁਰੂ ਗ੍ਰੰਥ ਸਾਹਿਬ ਦੀ ਬੇਅ/ਦਬੀ ਹੋਈ, ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਅਕਾਲ ਤਖਤ ਸਾਹਿਬ 'ਤੇ ਜਾ ਕੇ ਮਾਫੀ ਮੰਗਣੀ ਚਾਹੀਦੀ ਹੈ ਜਾਂ ਕੁਝ। ਅਤੇ ਚਲੋ ਜਾ ਕੇ ਕਈ ਵਾਰੀ ਅਕਾਲ ਤਖਤ ਸਾਹਿਬ 'ਤੇ ਜਦੋਂ ਦਰਬਾਰ ਸਾਹਿਬ ਮੱਥਾ ਟੇਕ, ਉਦੋਂ ਵੀ ਕਈ ਵਾਰੀ ਪ੍ਰਧਾਨ ਜੀ ਨੇ ਕਿਹਾ ਚਲੋ ਜਿਹੜੀਆਂ ਵੀ ਗਲਤੀਆਂ ਸਾਡੇ ਤੋਂ ਪਾਰਟੀ ਦੇ ਵਿੱਚ ਹੋਈਆਂ ਅਸੀਂ ਉਹਨੂੰ ਆਪਦੀ ਝੋਲੀ ਪਾਉਂਦੇ ਹਾਂ ਅਤੇ ਸਾਰੇ ਪੰਥ ਨੂੰ ਕਹਿੰਦੇ ਹਾਂ ਇਕਜੁੱਟ ਹੋ ਕੇ ਆਪਾਂ ਅਕਾਲੀ ਦਲ ਦਾ ਸਾਥ ਦੇਈਏ ਜੀ।
ਜੀ। ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਦੀ ਦਸ ਸਾਲ ਸਰ ਸਰਕਾਰ ਰਹੀ ਹੈ, ਬਠਿੰਡਾ ਹਾਈਵੇ, ਨੈਸ਼ਨਲ ਹਾਈਵੇ ਵੀ ਬਣਿਆ ਹੈ, ਬਹੁਤ ਸਾਰੇ ਕੰਮ ਵੀ ਸਰਕਾਰ ਦੇ ਦੌਰਾਨ ਹੋਏ ਨੇ। ਇਹ ਸਵਾਲ ਜ਼ਰੂਰ ਪੁੱਛਣਾ ਚਾਹਾਂਗਾ, ਜਿਹੜੇ ਲੋਕ ਹੁਣ ਕਮੈਂਟਾਂ ਦੇ ਵਿੱਚ ਜਾਂ ਵੱਡੇ ਸਵਾਲ ਕੋਈ ਪਾਰਟੀ ਦੇ ਆਗੂ ਜਾਂ ਆਪੋਜੀਸ਼ਨ ਵੀ ਕਹਿੰਦੀ ਹੈ ਕਿ ਪਾਰਟੀ ਨੂੰ ਪ੍ਰਧਾਨ ਬਦਲ ਕੇ ਵੇਖ ਲੈਣਾ ਚਾਹੀਦਾ, ਤੁਹਾਨੂੰ ਕੀ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਜੇ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਸਾਈਡ ਤੇ ਕਰਕੇ ਨਵਾਂ ਪ੍ਰਧਾਨ ਬਣਾਉਂਦੀ ਹੈ ਤਾਂ ਕੀ ਉਸ ਦੇ ਨਾਲ ਦੁਬਾਰਾ ਜਿਹੜੀ ਆ ਸੱਤਾ ਦੇ ਵਿੱਚ ਆ ਸਕਦੀ ਹੈ? ਕਿਵੇਂ ਵੇਖਦੇ ਹੋ ਜੀ?
ਇਹ ਜੀ ਹੁਣ ਡੈਲੀਗੇਟ ਬਣਨੇ ਆ ਸਾਰੇ ਅਤੇ ਜੋ ਵੀ ਮਤਲਬ ਜਿੰਨੇ ਡੈਲੀਗੇਟ ਬਣਨਗੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਹੁਕਮ ਕੀਤਾ ਛੇ ਮਹੀਨਿਆਂ ਦੇ ਵਿੱਚ ਵਿੱਚ ਆਪਦੇ ਜਿਹੜੇ ਪੁਰਾਣੇ ਡੈਲੀਗੇਟ ਜਾਂ ਨਵੇਂ ਡੈਲੀਗੇਟ ਜਿਹੜੇ ਬਣਨ ਵਾਲੇ ਨਵੇਂ ਡੈਲੀਗੇਟ ਬਣਾ ਕੇ ਅਤੇ ਉਹਨਾਂ ਦਾ ਪ੍ਰਧਾਨ ਚੁਣਿਆ ਜਾਵੇ।
ਜੀ ਜੀ ਜੀ
ਜੋ ਵੀ ਪ੍ਰਧਾਨ ਬਣੇਗਾ ਉਹ ਪਾ ਸ਼੍ਰੋਮਣੀ ਅਕਾਲੀ ਦਲ ਸਾਰਿਆਂ ਨੂੰ ਮਨਜ਼ੂਰ ਹੋਵੇਗਾ।
ਜੀ। ਬੀਜੇਪੀ ਨੈਸ਼ਨਲ ਪਾਰਟੀ ਹੈ ਦੇਸ਼ ਦੀ, ਸ਼੍ਰੋਮਣੀ ਅਕਾਲੀ ਦਲ ਤੋਂ ਗੱਠਜੋੜ ਤੋਂ ਬਿਨਾਂ ਉਹਨਾਂ ਦੀ ਅਠਾਰਾਂ ਪਰਸੈਂਟ ਵੋਟ ਜਿਹੜੀ ਹੈ ਪੰਜਾਬ ਦੇ ਵਿੱਚ ਵਧੀ ਹੈ। ਕੀ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਜੇ ਗੱਠਜੋੜ ਕਿਸੇ ਪਾਰਟੀ ਨਾਲ ਨਹੀਂ ਵੀ ਕਰਦਾ ਤਾਂ ਕੀ ਜਿਹੜੇ ਨਤੀਜੇ ਰਹਿਣ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ?
ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜੀ ਵੋਟ ਆ ਨਾ, ਵੋਟ ਆ ਜਿਹੜੀ ਉਹ ਪਿੰਡਾਂ ਦੇ ਵਿੱਚ ਆ, ਮਤਲਬ ਕਲੀਅਰ ਕੱਟ ਜੇ ਪਿੰਡਾਂ ਦੇ ਵਿੱਚ ਜੇ ਅਕਾਲੀ ਦਲ ਦੀ ਵੋਟ ਆ ਸਭ ਤੋਂ ਜ਼ਿਆਦਾ ਪਿੰਡਾਂ ਦੇ ਵਿੱਚ ਆ, ਕਿਉਂਕਿ ਸ਼ਹਿਰਾਂ ਦੇ ਵਿੱਚ ਕਈ ਵੋਟ ਸਾਨੂੰ, ਕਿਉਂਕਿ ਹਿੰਦੂ ਵੋਟ ਹੋਣ ਦੀ ਖਾਤਰ ਅਤੇ ਉਹ ਸ਼ਹਿਰਾਂ ਦੇ ਵਿੱਚ ਫਿਰ ਇਸੇ ਕਰਕੇ ਜਦੋਂ ਸਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਭਾਜਪਾ ਨਾਲ ਗੱਠਜੋੜ ਕੀਤਾ ਸੀ ਕਿ ਆਪਾਂ ਨੂੰ ਹਿੰਦੂ ਵੋਟ ਸ਼ਹਿਰ ਪੈ ਸਕੇ, ਅਤੇ ਉਹ ਇਸ ਕਰਕੇ ਉਦੋਂ ਗੱਠ ਗੱਠਜੋੜ ਹੋਇਆ ਸੀ।
ਗੱਠਜੋੜ ਦੀ ਗੱਲ। ਜੀ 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 ਜੀ
ਹੁਣ ਗੱਠਜੋੜ ਜਦੋਂ ਕਿਸਾਨਾਂ ਦਾ ਮੁੱਦਾ ਚੱਲਿਆ ਸੀ ਉਦੋਂ ਗੱਠਜੋੜ ਸਾਡਾ ਇਹਨਾਂ ਨਾਲ ਟੁੱਟ ਗਿਆ ਸੀ ਅਤੇ ਉਦੋਂ ਦਾ ਸਾਡਾ ਇਹਨਾਂ ਨਾਲ ਗੱਠਜੋੜ ਨਹੀਂ, ਉਦੋਂ ਅਸੀਂ ਬਾਈ ਦੀ ਇਲੈਕਸ਼ਨ ਵੀ ਇਕੱਲਿਆਂ ਲੜੀ ਆ ਅਤੇ ਚੌਵੀ ਦੀ ਇਲੈਕਸ਼ਨ ਵੀ ਲੜੀ ਆ, ਅਤੇ ਅਗਾਂਹ ਜਿੱਦਾਂ ਵੀ ਪਾਰਟੀ ਦਾ ਜੋ ਵੀ ਕੋਰ ਕਮੇਟੀ ਫੈਸਲਾ ਕਰੇਗੀ ਅਤੇ ਉਸ ਹਿਸਾਬ ਨਾਲ ਵੀ ਮਤਲਬ ਵੇਖਿਆ ਜਾਊਗਾ ਜੀ।
ਜੀ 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 ਜੀ। ਇੱਕ ਕਰੋੜ ਤੋਂ ਵੱਧ ਵੋਟ ਜਿਹੜੀ ਪੰਜਾਬ ਦੇ ਵਿੱਚ ਉਹ ਦਲਿਤ ਭਾਈਚਾਰੇ ਦੀ ਹੈ, ਤਾਂ ਉਹਨਾਂ ਦੇ ਨਾਲ ਵੀ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਹੋਇਆ ਸੀ ਬਸਪਾ ਦੇ ਨਾਲ। ਕਿਵੇਂ ਵੇਖਦੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਸਪਾ ਦੇ ਨਾਲ ਗੱਠਜੋੜ ਨੂੰ ਲੈ ਕੇ, ਜਾਂ ਇਹ ਤਿੰਨੇ ਪਾਰਟੀਆਂ ਜੇ ਆਪਸ ਵਿੱਚ ਗੱਠਜੋੜ ਕਰਦੀਆਂ ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਬਸਪਾ, ਤਾਂ ਕਿਵੇਂ ਦੇ ਨਤੀਜੇ ਰਹਿ ਸਕਦੇ ਨੇ? ਐਜ਼ ਆ ਤੁਸੀਂ ਪ੍ਰਧਾਨ ਜੇ ਸ਼੍ਰੋਮਣੀ ਅਕਾਲੀ ਦਲ ਦੇ, ਯੂਥ ਦੇ ਪ੍ਰਧਾਨ ਜੇ, ਕੀ ਮਹਿਸੂਸ ਕਰਦੇ ਹੋ, ਕੀ ਸੋਚਦੇ ਹੋ ਇਸ ਤੇ ਕਿ ਜੇਕਰ ਸੱਤਾ ਧਿਰ ਦੇ ਕੰਮਾਂ ਨੂੰ ਵੇਖਦੇ ਹੋਏ ਕਿਵੇਂ ਵੇਖਦੇ ਹੋ ਕਿ ਇਕਜੁੱਟਤਾ ਕਰਕੇ ਜਿਹੜਾ ਉਹਨਾਂ ਨੂੰ ਹਰਾਇਆ ਜਾ ਸਕਦਾ, ਕਿਉਂਕਿ ਹੁਣ ਸੱਤਾ ਧਿਰ ਕਹਿੰਦੀ ਹੈ ਕਿ ਅਸੀਂ ਕੰਮ ਬਹੁਤ ਕੀਤੇ, ਕਿਵੇਂ ਵੇਖਦੇ ਹੋ ਤੁਸੀਂ?
ਜਿਹੜੀ ਬੀਜੇਪੀ ਵਾਲੀ ਗੱਲ ਆ ਨਾ ਜੀ, ਬੀਜੇਪੀ ਨਾਲ ਸਾਡਾ ਅਲਾਇੰਸ ਹੀ ਇਸੇ ਕਰਕੇ ਟੁੱਟਿਆ ਸੀ ਕਿਉਂਕਿ ਇਹ ਐਮ ਐਸ ਪੀ ਦੀ ਗੱਲ ਸੀ, ਇਹ ਸਤਾਈ ਇਹ ਤੇਈ ਐਮ ਐਸ ਪੀ ਤੇ ਆਪਾਂ ਆਪਣੇ ਕਿਸਾਨ ਜੇ ਆਗੂ ਆ, ਮਤਲਬ ਤੇਈ ਫਸਲਾਂ ਤੇ ਐਮ ਐਸ ਪੀ ਮੰਗਦੇ ਸੀ, ਇਹਨਾਂ ਨੇ ਐਮ ਐਸ ਪੀ ਨਹੀਂ ਦਿੱਤੀ, ਕਹਿੰਦੇ ਨਹੀਂ ਕਾਨੂੰਨ ਬਹੁਤ ਵਧੀਆ, ਤਿੰਨ ਕਾਨੂੰਨ ਆਪਾਂ ਨੇ ਉਦੋਂ ਬੀਜੇਪੀ ਦੀ ਸਰਕਾਰ ਨੇ ਦਿੱਤਾ।
ਜੀ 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 ਜੀ
ਉਦੋਂ ਤੋਂ ਅਸੀਂ ਵੇਖੋ ਜੀ, ਕੋਈ ਬੰਦਾ ਪਿੰਡ ਦੀ ਮੈਂਬਰੀ ਨਹੀਂ ਛੱਡਦਾ, ਅਤੇ ਬੀਬਾ ਹਰਸਿਮਰਤ ਕੌਰ ਬਾਦਲ ਸੈਂਟਰ 'ਚ ਵਜ਼ੀਰ ਸੀ ਉਦੋਂ, ਠੀਕ ਹੈ ਜੀ।
ਜੀ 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 ਜੀ
ਅਤੇ ਜਦੋਂ ਪਤਾ ਲੱਗਾ ਮਤਲਬ ਪੰਜਾਬ ਦੇ ਵਿੱਚ ਇਹ ਕਿਸਾਨਾਂ ਦਾ ਮੁੱਦਾ ਕਰਕੇ, ਅਤੇ ਫਿਰ ਉਹਨਾਂ ਨੇ ਬੀਜੇਪੀ ਤੋਂ ਆਪਦਾ ਪੱਲਾ ਵੀ ਛੁਡਾ ਲਿਆ ਸੀ, ਗੱਠਜੋੜ ਤੋੜਤਾ ਸੀ ਅਤੇ ਅਸਤੀਫਾ ਵੀ ਦੇ ਦਿੱਤਾ ਸੀ ਮਿਨਿਸਟਰੀ ਤੋਂ।
ਜੀ
ਅਤੇ ਪਰ ਫਿਰ ਵੀ ਉਹਨਾਂ ਨੇ ਕਿਹਾ ਨਹੀਂ ਕਾਨੂੰਨ ਮਤਲਬ ਵਧੀਆ ਬਣਿਆ, ਅਤੇ ਉਹਨਾਂ ਨੇ ਆਪਦਾ ਅਸੀਂ ਉਹਨਾਂ ਨੂੰ ਸਾਈਡ ਲਾਈਨ ਹੋ ਗਏ, ਅਤੇ ਉਦੋਂ ਦੇ ਸਾਈਡ ਲਾਈਨ ਆ ਜੀ।
ਜੀ ਜੀ
ਇਹ ਕੱਲ੍ਹ ਕੱਲ੍ਹ ਨੂੰ ਵੇਖਾਂਗੇ, ਆਉਣ ਵਾਲਾ ਸਮਾਂ ਦੱਸੂਗਾ ਬੀਜੇਪੀ ਨਾਲ ਅਲਾਇੰਸ ਕਰਨ ਦਾ ਫਾਇਦਾ ਹੈ ਜਾਂ ਨਹੀਂ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ ਜੀ।
ਜੀ। ਕੀ ਲੱਗਦਾ ਹੁਣ ਸ਼੍ਰੋਮਣੀ ਅਕਾਲੀ ਦਲ ਜਦੋਂ ਨਵੇਂ ਸਿਰੇ ਤੋਂ ਲੋਕਾਂ ਦੇ ਨਾਲ ਗਰਾਊਂਡ ਜ਼ੀਰੋ ਤੇ ਜਾਵੇਗੀ, ਨਵੇਂ ਸਿਰੇ ਤੋਂ ਲੋਕਾਂ ਨੂੰ ਫਿਰ ਕਿਵੇਂ ਭਰੋਸੇ 'ਚ ਲਵੇਗੀ? ਕਿਉਂਕਿ ਲੋਕਾਂ ਨੇ ਸਵਾਲ ਤਾਂ ਪੁੱਛਣੇ ਆ, ਨਾਰਾਜ਼ਗੀ ਵੀ ਹੈ ਕਿਤੇ ਨਾ ਕਿਤੇ ਲੋਕਾਂ ਦੀ। ਬੇਸ਼ੱਕ ਮਾਫੀ ਮੰਗ ਲਈ ਗਈ ਹੈ, ਪਰ ਆਪੋਜੀਸ਼ਨ ਵੀ ਇਸ ਗੱਲ ਨੂੰ ਚੁੱਕ ਵੀ ਰਿਹਾ ਕਿ ਗਲਤੀਆਂ ਦੀ ਮਾਫੀ ਹੁੰਦੀ ਹੈ, ਗੁਨਾਹਾਂ ਦੀ ਨਹੀਂ। ਕਿਵੇਂ ਵੇਖਦੇ ਹੋ ਤੁਸੀਂ?
ਨਹੀਂ ਜੀ, ਲੋਕਾਂ ਦੇ ਵਿੱਚ ਇਹ ਜ਼ਰੂਰ ਆ ਜੀ, ਸ਼੍ਰੋਮਣੀ ਅਕਾਲੀ ਪਿੰਡਾਂ ਦੇ ਵਿੱਚ ਇੱਕ ਗੱਲ ਜ਼ਰੂਰ ਸੱਤਾਂ ਦੇ ਵਿੱਚ ਹੋਣ ਲੱਗ ਪਈ ਆ ਜੀ, ਹਾਂ ਜੀ, ਅਕਾਲੀ ਦਲ ਰਿਵਾਈਵ ਹੋਊਗਾ ਆਉਣ ਵਾਲੇ ਸਮੇਂ 'ਚ, ਕਿਉਂਕਿ ਅਕਾਲੀ ਦਲ ਦਾ ਹੀ ਰਾਜ ਸੀ ਜਿੱਥੋਂ ਜੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਸੰਤਾਂ ਦੀ ਯਾਦਗਾਰ ਬਣੀ ਆ ਜਾਂ ਸ਼ਹੀਦਾਂ ਸਿੰਘਾਂ ਦੇ ਉੱਤੇ ਯਾਦਗਾਰ ਬਣੀ ਆ, ਉੱਨੀ ਸੌ ਚੁਰਾਸੀ ਦੇ ਵਿੱਚ ਜੋ ਅਟੈਕ ਹੋਇਆ ਸੀ ਹਰਿਮੰਦਰ ਸਾਹਿਬ 'ਤੇ, ਅਤੇ ਉਹ ਯਾਦਗਾਰ ਜੇ ਬਣਾਈ ਗਈ ਆ ਅਤੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਅਕਾਲੀ ਦਲ ਦੇ ਰਾਜ 'ਚ ਹੀ ਬਣੀ ਆ।
ਜੀ ਜੀ ਜੀ
ਜੇ ਬਾਬਾ ਬੰਦਾ ਸਿੰਘ ਬਹਾਦਰ ਦੀ ਜਾਂ ਛੋਟਾ ਘੱਲੂਘਾਰਾ ਜਾਂ ਵੱਡਾ ਘੱਲੂਘਾਰਾ ਜਾਂ ਵਿਰਾਸਤ ਖਾਲਸਾ ਜਾਂ ਆਪਾਂ ਗੋਲਡਨ ਗੇਟ ਦੀ ਗੱਲ ਕਰ ਲੈਂਦੇ ਹਾਂ, ਜਿੰਨੀਆਂ ਵੀ ਇਤਿਹਾਸਿਕ ਜਗ੍ਹਾ ਜੇ ਅੱਜ ਬਣੀਆਂ ਵਾ ਤਾਂ ਉਹ ਅਕਾਲੀ ਦਲ ਦੇ ਰਾਜ 'ਚ ਹੀ ਬਣੀਆਂ ਵਾ।
ਜੀ ਜੀ
ਅਤੇ ਇਹ ਲੋਕਾਂ ਦੇ ਵਿੱਚ ਜ਼ਰੂਰ ਆ, ਮਤਲਬ ਹਾਂ ਡਿਵੈਲਪਮੈਂਟ ਅਕਾਲੀ ਦਲ ਦੇ ਰਾਜ 'ਚ ਬਹੁਤ ਹੋਈ ਆ, ਸਿਰਫ ਛੋਟੇ ਜਿਹੇ ਇਸ਼ੂਆਂ ਕਰਕੇ ਕਈ ਵਾਰੀ ਗਲਤੀਆਂ ਬੰਦਿਆਂ ਤੋਂ ਹੋ ਜਾਂਦੀਆਂ ਵਾ।
ਜੀ
ਸਾਡੇ ਤੋਂ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਦੋਂ ਆਪਾਂ ਜਾਂਦੇ ਹਾਂ, ਦਲਜੀਤ ਜੀ ਤੁਸੀਂ ਵੀ ਜਾਂਦੇ ਆ, ਬੰਦੇ ਰੋਜ਼ ਛੋਟੀਆਂ ਮੋਟੀਆਂ ਗਲਤੀਆਂ ਹੋ ਜਾਂਦੀਆਂ ਹਰ ਥਾਂ 'ਤੇ।
ਜੀ ਜੀ
ਅਤੇ ਇੱਦਾਂ ਹੀ ਰਾਜ ਜਦੋਂ ਬੰਦਾ ਸੱਤਾ ਦੇ ਵਿੱਚ ਹੁੰਦਾ, ਕਈ ਵਾਰੀ ਦਸ ਸਾਲ ਰਾਜ ਰਿਹਾ ਅਕਾਲੀ ਦਲ ਦਾ ਅਤੇ ਗਲਤੀਆਂ ਹੋਈਆਂ, ਇਹੋ ਹੀ ਇਹੋ ਹੀ ਝੋਲੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕਿਹਾ, ਜਿੱਦੀਆਂ ਵੀ ਗਲਤੀਆਂ ਮੇਰੇ ਆ ਸਾਡੇ ਰਾਜ 'ਚ ਹੋਈਆਂ, ਮੈਂ ਸਾਰੀਆਂ ਆਪਦੀ ਪ੍ਰਧਾਨ ਹੋਣ ਦੇ ਖਾਤਰ ਆਪਦੀ ਝੋਲੀ ਪਾਉਂਦਾ।
ਜੀ। ਹੁਣ ਵੱਡੇ ਲੀਡਰ ਅਲਵਿਦਾ ਵੀ ਕਹਿ ਚੁੱਕੇ ਨੇ ਪਾਰਟੀ ਨੂੰ, ਪਰ ਤੁਸੀਂ ਐਜ਼ ਆ ਨੌਜਵਾਨ ਵਰਕਰਾਂ ਨੂੰ ਵੀ ਮਿਲਦੇ ਹੋਵੋਗੇ, ਤੁਸੀਂ ਵੋਟਰਾਂ ਤੇ ਸਪੋਰਟਰਾਂ ਨੂੰ ਵੀ ਮਿਲਦੇ ਹੋਵੋਗੇ, ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਕਿ ਇਸ ਵੇਲੇ ਡਾਵਾਂ ਡੋਲ ਹੈ, ਜਿਹੜਾ ਕਿ ਇਸ ਵੇਲੇ ਅੱਗੇ ਪਿੱਛੇ ਵਰਕਰ ਨੂੰ ਕੁਝ ਦੇਖ ਹੀ ਨਹੀਂ ਰਿਹਾ, ਕੀ ਅਪੀਲ ਰਹੇਗੀ, ਕੀ ਕੀ ਇਸ ਤੇ ਕਹਿਣਾ ਚਾਹੋਗੇ?
ਜੀ ਤੁਸੀਂ ਤੁਸੀਂ ਦੇਖ ਲੈਣਾ ਪਿੱਛੇ ਜੇ ਆ ਇਹ ਫੁਲਕਾ ਸਾਹਿਬ ਦਾ ਬਿਆਨ ਆਇਆ ਜੀ, ਮੈਂ ਅਕਾਲੀ ਦਲ ਦਾ ਮੈਂਬਰ, ਉਹ ਬਹੁਤ ਵੱਡੀ ਗੱਲ ਆ ਜੀ।
ਜੀ ਜੀ
ਮਤਲਬ ਤੁਸੀਂ ਵੇਖੋ ਜੀ, ਉਹ ਐਲ ਐਲ ਓ ਪੀ ਰਹੇ ਆ, ਆਮ ਆਦਮੀ ਪਾਰਟੀ ਦੇ ਐਮ ਐਲ ਏ ਰਹੇ ਆ, ਬਾਅਦ ਉਹਨਾਂ ਅਸਤੀਫਾ ਦੇਤਾ, ਹੈ ਨਾ ਜੀ।
ਜੀ ਜੀ
ਅਤੇ ਉਹ ਉਹ ਇਹੋ ਜਿਹੇ ਬੰਦੇ ਕਹਿ ਰਹੇ ਆ ਜੀ ਅਸੀਂ ਅਕਾਲੀ ਦਲ ਦੇ ਮੈਂਬਰ ਬਣਾਂਗੇ। ਕੱਲ੍ਹ ਅ, ਸ- ਸ- ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਦਾ ਬਿਆਨ ਵੀ ਆ ਗਿਆ ਵਾ, ਤੇ ਜਿਹੜੀ ਸੁਧਾਰ ਲਹਿਰ ਜਿੰਨੇ ਵੀ ਹੈਗੇ ਉਹ ਕਹਿੰਦੇ ਨਹੀਂ, ਅਸੀਂ ਸਾਡੀ ਸੁਧਾਰ ਲਹਿਰ ਖਤਮ ਆ, ਅਸੀਂ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਕੰਮ ਕਰਾਂਗੇ, ਭਾਵੇਂ ਉਹਦੇ ਵਿੱਚ ਪ- ਪ੍ਰਧਾਨ ਭਾਵੇਂ ਸਰਦਾਰ ਸੁਖਬੀਰ ਸਿੰਘ ਹੀ ਬਾਦਲ ਬਣ ਜਾਣ, ਭਾਵੇਂ ਜੇ ਬਣ ਜਾਂਦੇ ਆ, ਅਸੀਂ ਤਾਂ ਵੀ ਅ, ਅਕਾਲ ਤਖਤ ਸਾਹਿਬ ਦੇ ਅ, ਹੁਕਮ ਨੂੰ ਮੰਨਦਿਆਂ ਹੋਇਆ ਤੇ ਅਸੀਂ ਸ਼- ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਕੰਮ ਕਰਾਂਗੇ ਤੇ ਜੋ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਸਕੇ।
ਜੀ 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 ਜੀ। ਜੀ। ਕੀ ਹੁਣ ਬਾਗੀ ਧੜਾ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਧੜਾ, ਇਹ ਹੁਣ ਇਕੱਠੇ ਹੋਣਗੇ, ਕਿਵੇਂ ਲੱਗਦਾ ਜੀ?
ਹਾਂਜੀ, ਬਿਲਕੁਲ ਬਿਲਕੁਲ ਜੀ, ਇਕੱਠੇ ਹੋ ਗਏ ਜੀ, ਸਮਝੋ ਤੁਸੀਂ ਥੋੜ੍ਹੇ ਦਿਨਾਂ ਤੱਕ ਆ, ਹਫ਼ਤੇ ਦਾ ਦਸ ਦਿਨਾਂ ਤੱਕ ਤੁਹਾਨੂੰ ਪਤਾ ਲੱਗ ਜੂਗਾ, ਸਾਰੇ ਇਕਜੁੱਟ ਹੋ ਕੇ ਤੇ ਪੰਜਾਬ ਦੀ ਹਰ ਗਲੀ, ਹਰ ਮੁਹੱਲੇ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ ਜਾ ਕੇ ਅਕਾਲੀ ਦਲ ਦੀਆਂ ਜੋ ਕਿ ਅ, ਪਿਛਲੇ ਦਸ ਸਾਲ 'ਚ ਪ੍ਰਾਪਤੀਆਂ ਵਾ ਉਹ ਦੱਸ ਦੱਸ ਦ- ਦੱਸੀਆਂ ਜਾਣਗੀਆਂ।
ਜੀ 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 ਜੀ
ਸਾਡੀ ਸੱਤਾ ਵਿੱਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਆਊਗੀ ਤੇ ਪੰਜਾਬ ਦਾ ਭਲਾ ਹੋਣਾ, ਕਿਉਂਕਿ ਪੰਜਾਬ ਦੀ ਇੱਕ ਖੇਤਰੀ ਪਾਰਟੀ ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਆ, ਬਾਕੀ ਸਾਰੇ ਦਿੱਲੀ ਦੇ ਆ।
ਜੀ ਜੀ ਜੀ
ਦਿੱਲੀੋਂ ਤੋਂ ਹੁਕਮ ਕਰ ਦਿੰਦੇ ਆਹ ਕਰ ਦਿਓ, ਆਹ ਕਰ ਦਿਓ ਤੇ ਉਹ ਹੋ ਜਾਂਦਾ।
ਜੀ
ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਆ ਜਿਹਦੇ ਵਿੱਚ ਪੰਜਾਬ 'ਚ ਰਹਿ ਕੇ ਫੈਸਲੇ ਲਏ ਜਾਂਦੇ ਆ ਜੀ।
ਜੀ ਸ਼੍ਰੋਮਣੀ ਅਕਾਲੀ ਦਲ ਜੇਕਰ ਕਿਸੇ ਨਾਲ ਗੱਠਜੋੜ ਨਹੀਂ ਵੀ ਬਣਦਾ ਤਾਂ ਕੀ ਇਕੱਲੀ ਪਾਰਟੀ ਆਪਣੇ ਦਮ ਤੇ ਪੰਜਾਬ ਦੇ ਵਿੱਚ ਦੁਬਾਰਾ ਸੀਟਾਂ ਲੈ ਸਕਦੀ ਹੈ ਜਾਂ ਵੋਟ ਲੈ ਸਕਦੀ, ਕਿਵੇਂ ਵੇਖਦੇ, ਕੀ ਕਹਿਣਾ ਚਾਹੋ?
ਬਿਲਕੁਲ ਜੀ, ਇਹ ਤੇ ਲੋਕਤੰਤਰ ਆ ਨਾ ਜੀ, ਮਤਲਬ ਗੱਠਜੋੜ ਕਰਨਾ ਉਹ ਅ- ਅ- ਆਪਣੀ ਜਿਹੜੀ ਕੋ- ਉੱਤੇ ਕੋਰ ਕਮੇਟੀ ਉਹਨਾਂ ਨੇ ਫੈਸਲਾ ਕਰਨਾ ਤੇ ਇਹ ਲੋਕਾਂ ਨੇ ਫੈਸਲਾ ਕਰਨਾ, ਕਿਉਂਕਿ ਅ- ਲੋਕਾਂ ਨੂੰ ਇਹ ਸਮਝ ਆ ਚੁੱਕੀ ਆ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਆਊਗਾ ਤੇ ਪੰਜਾਬ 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 ਦੇ ਹਿੱਤਾਂ ਦੀ ਗੱਲ ਹੋਊਗੀ, ਪੰਜਾਬ ਦੇ ਕਿਸਾਨੀ ਦੀ ਗੱਲ ਹੋਊਗੀ।
ਜੀ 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 ਜੀ
ਹੁਣ ਤੁਸੀਂ ਵੇਖ ਸਕਦੇ ਟਰੈਕਟਰ ਦੇ ਉੱਤੇ ਟੈਕਸ ਨਹੀਂ ਲੱਗਦਾ, ਟਰੈਕਟਰ ਨੂੰ ਗੱਡਾ ਬਣਾਇਆ ਬਾਦਲ ਸਾਹਿਬ ਨੇ ਬਣਾਇਆ।
ਜੀ।
ਜੇ ਅੱਜ ਨਹਿਰਾਂ ਬਣੀਆਂ ਜਾਂ ਸੂਏ ਬਣੇ ਆ, ਜਿਹਨੇ ਜੇ ਅੱਜ ਮੋਟਰਾਂ ਦੇ ਕਨੈਕਸ਼ਨ ਆ, ਉਹ ਅਕਾਲੀ ਦਲ ਦੇ ਰਾਜ 'ਚ ਆਏ। ਜਾਂ ਆਪਾਂ ਗੱਲ ਕਰ ਲਈਏ ਸੰਦਾਂ ਦੇ ਉੱਤੇ ਸਬਸਿਡੀ ਮਿਲਣੀ, ਇਹ ਸਰਦਾਰ ਬਾ ਇਹ ਬਾਦਲ ਪਰਿਵਾਰ ਦੇ ਹੀ ਇਹਨਾਂ ਦਾ ਇਹ ਮਾਇੰਡ ਦੇ ਵਿੱਚ ਜਾਂ ਸ- ਪੈਨਸ਼ਨ ਸੀ, ਸ਼ਗਨ ਸਕੀਮ ਸੀ, ਵਿਧਵਾ ਪੈਨਸ਼ਨ ਸੀ, ਅੰਗਹੀਣ ਪੈਨਸ਼ਨ, ਇਹ ਬਾਦਲ ਬਾਦਲ ਸਾਹਿਬ ਦੇ ਰਾਜ 'ਚ ਹੀ ਹੋਇਆ ਜੀ ਸਾਰਾ ਕੁਝ।
ਜੀ
ਇਹ ਹੋਰ ਕਿਹਦੇ, ਅਸੀਂ ਇਹੋ ਗੱਲ ਕਹਿੰਦੇ ਆ ਕਿ ਤੁਸੀਂ ਦੱਸ ਦਿਓ, ਜੇ ਸਤੱਤਰ ਸਾਲ ਹੋ ਗਏ ਸਾਰੇ ਦੇਸ਼ ਆਜ਼ਾਦ ਹੋਏ ਨੂੰ, ਪੰਜਾਹ ਸਾਲ ਲਗਭਗ ਇਹ ਰਾਜ ਰਿਹਾ ਕਾਂਗਰਸ ਦਾ, ਇੱਕ ਦੱਸ ਦਿਓ ਚੀਜ਼ ਇੱਕ ਲਾਈ ਆ।
ਜੀ ਜੀ
ਤੇ ਤੁਸੀਂ ਵੇਖਿਆ ਹੋਣਾ ਵਿਧਾਨ ਸਭਾ ਦੇ ਵਿੱਚ ਵੀ ਜਿਹੜੇ ਮੁੱਖ ਮੰਤਰੀ ਸੀ ਚ- ਚੰਨੀ ਸਾਹਿਬ ਤੇ ਕਹਿੰਦੇ ਸੀ ਪੈਚ ਵਰਕ ਕੀਤਾ, ਹੈ ਨਾ ਜੀ, ਕੋਈ ਕੀਤਾ ਹੋਵੇ ਤੇ ਫੇਰ ਆ, ਕਿਉਂਕਿ ਜਿੰਨੇ ਵੀ ਅੱਜ ਕੱਲ੍ਹ ਜਿੰਨੀਆਂ ਵੀ ਅ, ਸਰਵਿਸਾਂ ਮਿਲੀਆਂ ਵਾ ਜਾਂ ਜਿੰਨੇ ਵੀ ਜਾਂ ਅ, ਸ- ਸਹੂਲਤਾਂ ਮਿਲੀਆਂ ਵਾ ਤਾਂ ਉਹ ਅਕਾਲੀ ਦਲ ਦੇ ਰਾਜ 'ਚ ਹੀ ਬਣੀਆਂ ਜੀ।
ਜੀ ਜੀ। ਸਰਦਾਰ ਜਗਜੀਤ ਸਿੰਘ ਜੱਗੀ ਚੋਹਲਾ, ਯੂਥ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਤਰਨਤਾਰਨ, ਪਰਸਨਲੀ ਕੀ ਮਹਿਸੂਸ ਕਰਦੇ ਨੇ ਜੋ ਕੁਝ ਹੁਣ ਚੱਲ ਰਿਹਾ, ਜੋ ਕੁਝ ਸੋਸ਼ਲ ਮੀਡੀਆ ਤੇ ਦੇਖਦੇ ਕਿ ਕਦੀ ਤਾਂ ਇਹ ਮੈਸੇਜ ਆਇਆ ਹੁੰਦਾ ਕਿ ਫਲਾਣਾ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਚਲ ਗਿਆ, ਜਾਂ ਲੋਕਾਂ ਦੀ ਨਾਰਾਜ਼ਗੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਨੂੰ ਆ ਪਿਛਲੀਆਂ ਕੁਝ ਟਰਮਾਂ 'ਚ ਐਮਪੀ ਦੀਆਂ ਇਲੈਕਸ਼ਨਾਂ ਹੋਈਆਂ ਨੇ, ਬਾਈ ਇਲੈਕਸ਼ਨ ਆਹ ਡਿੰਪੀ ਢਿੱਲੋਂ ਜੀ ਵਾਲਾ ਮੈਂ ਸਵਾਲ ਜ਼ਰੂਰ ਪੁੱਛਣਾ ਚਾਹਾਂਗਾ। ਗਿੱਦੜਬਾਹਾ ਦੇ ਵਿੱਚ ਅਕਾਲੀ ਦਲ ਦਾ ਇੱਕ ਸਾਬਕਾ ਐਮਐਲਏ ਦੂਸਰੀ ਪਾਰਟੀ ਜਾ ਕੇ ਜਿੱਤਿਆ, ਕੀ ਕਹਿਣਾ ਚਾਹੋਗੇ ਇਸ ਤੇ?
ਜੀ। ਬੜਾ ਮੰਦਭਾਗਾ ਡਿੰਪੀ ਡਿੰਪੀ ਜੀ ਦੀ ਗੱਲ ਕੀਤੀ ਜਾਵੇ, ਬੜੇ ਬਹੁਤ ਨੇੜਤਾ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਕਿਉਂਕਿ ਜਦੋਂ ਵੀ ਚੱਲ ਚੱਲ ਜਾਂਦੇ ਸੀ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਕੁਛ ਨਾ ਕੁਛ ਮਾਪ ਦਾ ਜਾਂ ਹਲਕੇ ਦਾ ਜਾਂ ਮਤਲਬ ਵਰਕਰ ਕੁਛ ਨਾ ਕੁਛ ਲੈ ਹੀ ਆਉਂਦੇ ਹੁੰਦੇ ਸੀ, ਕਦੀ ਨਾ ਨਹੀਂ ਸੀ ਉਹਨਾਂ ਨੂੰ ਕਦੀ ਵੀ।
ਜੀ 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 ਜੀ। ਰਾਜਾ ਵੜਿੰਗ ਜੀ ਨੇ ਵੀ ਇਹ ਗੱਲ ਕਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਕੇਡਰ ਦੀ ਵੋਟ ਹੈ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਉਹ ਪੱਕੀ ਵੋਟ ਹੈ, ਉਹ ਵੀ ਜਿਹੜੀ ਹੈ ਡਿੰਪੀ ਨੂੰ ਪੈ ਜਾਣ ਕਾਰਨ ਉਹ ਹਾਰਦੇ ਨੇ ਉੱਥੋਂ। ਅਕਾਲੀ ਦਲ ਦੀ ਉਹਨਾਂ ਨੇ ਇਹ ਕਿਹਾ ਕਿ ਅਕਾਲੀ ਦਲ ਦੀ ਜਿੱਤ ਹੁੰਦੀ ਹੈ, ਇਹ ਆਮ ਆਦਮੀ ਦੀ ਜਿੱਤ ਨਹੀਂ। ਕਿਵੇਂ ਵੇਖਦੇ ਹੋ ਜੀ ਉਹ?
ਉੱਥੇ ਆ ਜਦੋਂ ਤਨਖਾਹ ਕਰਾਰ ਕਰਤਾ ਗਿਆ ਸੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ, ਅਤੇ ਉਹ ਸਮਝਦਾ ਹੋਇਆ ਮਤਲਬ ਫਿਰ ਅਸੀਂ ਇਲੈਕਸ਼ਨ ਲੜਨ ਤੋਂ ਇਹ ਇਨਕਾਰ ਕਰਤਾ ਸੀ, ਅਕਾਲੀ ਦਲ ਦਾ ਕੋਈ ਵੀ ਵਰਕਰ ਇਲੈਕਸ਼ਨ ਨਹੀਂ ਲੜੇਗਾ।
ਜੀ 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 ਜੀ
ਅਤੇ ਉਹ ਫਿਰ ਜਿਹੜੀ ਵੋਟ ਸੀ ਕਿਤੇ ਤੇ ਕਿਤੇ ਵਰਕਰ ਨੇ ਪਾਉਣੀ ਹੁੰਦੀ ਹੈ ਜੀ, ਹੈ ਨਾ ਜੀ, ਜਿਹਦੇ ਨਾਲ ਸੈਟਿੰਗ ਹੋਈ ਉੱਧਰ ਵੋਟ ਚਲ ਗਈ ਆ।
ਪਾਉਣੀ ਹੁੰਦੀ। ਜੀ ਜੀ
ਡਿੰਪੀ ਜੀ ਪਹਿਲਾਂ ਅਕਾਲੀ ਦਲ ਦੇ ਨਾਲ ਸੀ, ਹੁਣ ਇਸ ਟਾਈਮ ਆਮ ਆਦਮੀ ਪਾਰਟੀ। ਉਹੀ ਦੱਸਣਗੇ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਭਗਵੰਤ ਮਾਨ ਜੀ ਦਾ ਇਹ ਜਿਹੜਾ ਕੇਡਰ ਕਿ ਕਿਹੋ ਜਿਹਾ ਵਾ, ਜਾਂ ਸੁਖਬੀਰ ਸਿੰਘ ਬਾਦਲ ਜੀ ਦਾ ਕੰਮ ਕਰਨ ਦਾ ਮਤਲਬ ਕਿਹੋ ਜਿਹਾ ਕੰਮ ਕਰਦੇ ਆ ਜਾਂ ਭਗਵੰਤ ਮਾਨ ਜੀ ਕਿਹੋ ਜਿਹਾ ਕਰਦੇ, ਉਹ ਆਉਣ ਵਾਲੇ ਸਮੇਂ ਜ਼ਰੂਰ ਦੱਸਣਗੇ।
ਜੀ ਜੀ
ਕਿਉਂਕਿ ਉਹਨਾਂ ਨੇ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਵੀ ਵਰਤ ਕੇ ਵੇਖ ਲਿਆ ਅਤੇ ਸਰਦਾਰ ਭ ਭਗਵੰਤ ਸਿੰਘ ਮਾਨ ਨੂੰ ਵੀ ਵਰਤ ਕੇ ਵੇਖ ਲਿਆ। ਉਹ ਹੁਣ ਸਪਸ਼ਟ ਹੀ ਦੱਸਣਗੇ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੋਂ ਜਾਈਦਾ ਹੀ ਕੀ ਮਿਲਦਾ ਅਤੇ ਸਰਦਾਰ ਭਗਵੰਤ ਮਾਨ ਜੀ ਤੋਂ ਜਾਈਦਾ ਉਦੋਂ ਕੀ ਮਿਲਦਾ, ਉਹ ਫਿਰ ਉਹ ਆਉਣ ਵਾਲੇ ਸਮੇਂ 'ਚ ਦੱਸਣਗੇ।
ਜੀ ਜੀ। ਨੌਜਵਾਨਾਂ ਨੂੰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵੋਟਰਾਂ, ਸਪੋਰਟਰਾਂ ਨੂੰ, ਵਰਕਰਾਂ ਨੂੰ ਕੀ ਅਪੀਲ ਰਹਿਣ ਵਾਲੀ ਹੈ ਜਿਹੜੇ ਇਸ ਟਾਈਮ ਤੇ ਡੋਲੇ ਪਏ ਹੈ, ਜਿਨ੍ਹਾਂ ਨੂੰ ਅੱਗੇ ਪਿੱਛੇ ਕੋਈ ਦਿਖ ਨਹੀਂ ਰਿਹਾ, ਕੀ ਕਹਿਣਾ ਚਾਹੋਗੇ ਪ੍ਰਧਾਨ ਜੀ ਤੁਸੀਂ?
ਨਹੀਂ ਜੀ, ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਜੀ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਆ।
ਜੀ
ਜੇ ਭਾਵੇਂ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਭਾਵੇਂ ਕਾਂਗਰਸ ਦੀ ਕਰ ਲਈਏ, ਭਾਵੇਂ ਬੀਜੇਪੀ ਦੀ ਕਰ ਲਈਏ, ਇਹ ਸੈਂਟਰ ਦੀ ਸੈਂਟਰ ਦੇ ਵਿੱਚੋਂ ਇਹਨਾਂ ਨੂੰ ਹੁਕਮ ਆਉਂਦੇ ਆ ਅਤੇ ਇਹ ਜਾਰੀ ਕਰ ਦਿੰਦੇ ਆ। ਇੱਕ ਕੇਵਲ ਹੀ ਸ਼੍ਰੋਮਣੀ ਅਕਾਲੀ ਦਲ ਆ ਜਿਹਦਾ ਪੰਜਾਬ 'ਚ ਰਹਿ ਕੇ ਜਿਹਦੇ ਆਪਾਂ ਜਿੰਨੇ ਵੀ ਪੰਜਾਬ ਪੰਜਾਬ ਦੇ ਹੱਕ ਵਿੱਚ ਜਿੰਨੇ ਵੀ ਕੰਮ ਕਰਨ ਵਾਲੇ, ਉਹ ਆਪਾਂ ਸ਼੍ਰੋਮਣੀ ਅਕਾਲੀ ਦਲ ਪੰਜਾਬ 'ਚ ਰਹਿ ਕੇ ਕਰਦਾ।
ਜੀ
ਕਿਉਂਕਿ ਪੰਜਾਬ ਹੀ ਪੰਜਾਬ ਹੀ ਆਪਣਾ ਛੋਟਾ ਜਿਹਾ ਸੂਬਾ ਵਾ, ਕਿਉਂਕਿ ਪਹਿਲਾਂ ਵੀ ਆਹ ਹਰਿਆਣਾ ਅੱਡ ਕਰਤਾ, ਹਿਮਾਚਲ ਅੱਡ ਕਰਤਾ, ਪੰਜਾਬ ਨੂੰ ਛੋਟਾ ਕਰੀ ਜਾਂਦੇ ਆ।
ਜੀ।
ਹਾਂ, ਇੱਕ ਪੰਜਾਬ ਪੰਜਾਬ ਹੀ ਇੱਕ ਇਕੱਲਾ ਸੂਬਾ ਵਾ ਜਿਹੜਾ ਆਪਦੇ ਮਨ ਮਨ ਪਰਖੀ ਕਰਦਾ, ਉਹ ਸੈਂਟਰ ਵਾਲੇ ਵੀ ਇਹ ਚੀਜ਼ ਸਮਝਦੇ ਆ। ਅਤੇ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਆਊਗਾ ਅਤੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਜਿੱਦਾਂ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਹੋਈ ਆ, ਇੱਦਾਂ ਅਗਾਂਹ ਹੋਏਗੀ।
ਕੋਈ ਅੰਦਰਲੀ ਗੱਲ ਵੀ ਦੱਸਣੀ ਚਾਹੋਗੇ? ਗੱਠਜੋੜ ਹੋ ਸਕਦਾ ਬੀਜੇਪੀ ਨਾਲ? ਜੇ ਹੁੰਦਾ ਤਾਂ ਵਧੀਆ ਨਤੀਜੇ ਰਹਿਣਗੇ।
ਨਹੀਂ, ਹਾਲੇ ਨਹੀਂ, ਨਹੀਂ ਹਾਲੇ ਨਹੀਂ ਕੋਈ ਇਹੋ ਜਿਹੀ ਗੱਲਬਾਤ, ਗੱਠਜੋੜ ਕਿਸੇ ਦਾ ਨਹੀਂ, ਸਿਰਫ ਸ਼੍ਰੋਮਣੀ ਅਕਾਲੀ ਦਲ ਹਾਲੇ ਤੱਕ ਆਪਦੀ ਕੇਡਰ ਨੂੰ ਪਿੰਡੋਂ ਪਿੰਡੀ ਜਾ ਕੇ, ਮੁਹੱਲੇ ਹਰ ਮੁਹੱਲੇ ਜਾ ਕੇ, ਹਰ ਗਲੀ 'ਚ ਜਾ ਕੇ ਮੈਂਬਰਸ਼ਿਪ ਕਰੇਗਾ ਅਤੇ ਮੈਂਬਰਸ਼ਿਪ ਤੋਂ ਬਾਅਦ ਪ੍ਰਧਾਨ ਜੋ ਵੀ ਚੁਣਿਆ ਜਾਵੇਗਾ ਉਹ 'ਤੇ ਫਿਰ ਕੰਮ ਕੀਤਾ ਜਾਵੇਗਾ।
ਹੂੰ ਹੂੰ ਸੱਤਾਧਰ ਕਹਿੰਦੀ ਨਸ਼ਾ ਵੀ ਇਹਨਾਂ ਨੇ ਲਿਆਂਦਾ, ਕੀ ਹੁਣ ਨਸ਼ਾ ਬੰਦ ਹੋ ਗਿਆ ਵੈਸੇ?
ਅਸੀਂ ਤਾਂ ਕਹਿੰਦੇ ਹਾਂ ਜੇ ਕਿਸੇ ਨੇ ਨਸ਼ਾ ਲਿਆਂਦਾ ਉਹਨਾਂ ਨੂੰ ਮਤਲਬ ਤੁਸੀਂ ਕਈ ਵਾਰੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਬਿਆਨ ਆ, ਜੇ ਕਿਸੇ ਨੇ ਨਸ਼ਾ ਵਿਕਾਇਆ ਉਹਨਾਂ ਨੂੰ ਅੰਦਰ ਕਰ ਦਿਓ, ਹੁਣ ਨਸ਼ਾ ਬੰਦ ਹੋ ਜੇ ਜੀ। ਹੁਣ ਤਾਂ ਰੋਜ਼ ਹੀ ਲੋਕ ਮਰ ਰਹੇ ਆ ਜੀ, ਠੀਕ ਹੈ ਨਾ ਜੀ, ਟੀਕੇ ਲਾ ਕੇ ਰੋਜ਼ ਮਾਵਾਂ ਦੇ ਪੁੱਤ ਮਰ ਰਹੇ ਆ।
ਜੀ ਜੀ
ਕਿਹੜੀ ਲੋਕੀ ਲਾਈਵ ਹੋ ਕੇ ਗੱਲ ਕਹਿ ਦਿੰਦੇ ਆ, ਮਤਲਬ ਵੇਖੋ ਜੀ ਫਲਾਨੀ ਗਲੀ 'ਚੋਂ ਨਸ਼ਾ ਲੱਗ ਚੱਲਣ ਦਿਆ, ਫਲਾਨੀ ਗਲੀ, ਪਰ ਪੁਲਿਸ ਨਹੀਂ ਫੜ ਰਹੀ ਜੀ, ਕੀ ਕਰ ਸਕਦੇ।
ਜੀ
ਇਹੋ ਹੀ ਇਹ ਗੱਲ ਆ, ਇਹ ਗੱਲਾਂ ਕਰਨੀਆਂ ਸੌਖੀਆਂ ਹੁੰਦੀਆਂ ਜਦੋਂ ਨਹੀਂ ਨਹੀਂ ਜਦੋਂ ਸੱਤਾ ਨਹੀਂ ਹੁੰਦੀ।
ਜੀ ਜੀ
ਇਹ ਪਾਰਟੀ ਨਵੀਂ ਸੀ, ਇਹਨਾਂ ਨੇ ਗੱਲਾਂ ਕੀਤੀਆਂ, ਲੋਕਾਂ ਨੂੰ ਹੋਇਆ ਪਤਾ ਨਹੀਂ ਹਾਂ ਜੀ ਯਾਰ ਇਹ ਵਧੀਆ ਕੰਮ, ਪਰ ਲੋਕਾਂ ਨੂੰ ਹੁਣ ਪਤਾ ਲੱਗਾ ਨਾ ਹਜ਼ਾਰ ਹਜ਼ਾਰ ਰੁਪਏ ਬੀਬੀਆਂ ਨੂੰ ਮਿਲਿਆ, ਤਿੰਨ ਸਾਲ ਹੋ ਗਏ ਆ, ਅਤੇ ਨਾ ਹੀ ਮਤਲਬ ਕੋਈ ਡਿਵੈਲਪਮੈਂਟ ਦਾ ਕੰਮ ਹੋ ਸਕਿਆ ਜੀ, ਹੈ ਨਾ ਜੀ।
ਜੀ ਜੀ
ਅਤੇ ਵੇਖੋ ਹੁਣ ਆਹ ਪੰਚਾਇਤ ਇਲੈਕਸ਼ਨ ਦਾ ਨਗਰ ਨਿਗਮ ਇਲੈਕਸ਼ਨ ਦਾ ਅਨਾਊਂਸ ਹੋਇਆ ਅਤੇ ਦਸ ਦਿਨ ਦਾ ਬਾਰਾਂ ਦਿਨ ਦਾ ਟਾਈਮ ਦਿੱਤਾ, ਦਸਾਂ ਬਾਰਾਂ ਦਿਨਾਂ ਦੇ ਵਿੱਚ ਅਕਸਰ ਮੁਖੀ ਚੁਣਨਾ ਵਾ ਆਪਾਂ, ਦੋ ਹਜ਼ਾਰ ਤਿੰਨ ਹਜ਼ਾਰ ਚਾਰ ਹਜ਼ਾਰ ਵੋਟ ਦਾ ਮੁਖੀ ਚੁਣਨਾ ਵਾ, ਅਤੇ ਸੋਚ ਸਮਝ ਕੇ ਲੋਕਾਂ ਨੇ ਮਤਲਬ ਚੁਣਨਾ ਜਾਂ ਕੈਂਡ ਪਾਰਟੀ ਨੇ ਖੜ੍ਹਾ ਕਰਨਾ, ਅਤੇ ਇਸ ਵਾਸਤੇ ਸਮਾਂ ਵਾ ਚਾਹੀਦਾ ਜੀ।
ਜੀ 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 ਜੀ
ਇੱਕ ਸਭ ਤੋਂ ਵੱਡੀ ਗੱਲ ਆ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਨ ਆ ਰਹੇ ਆ ਜੀ, ਹੈ ਨਾ ਜੀ, ਇੱਕੀ ਤਰੀਕ ਨੂੰ I think election ਆ ਅਤੇ ਸ਼ਹੀਦੀ ਦਿਨ ਆ ਰਿਹਾ।
ਜੀ ਜੀ ਜੀ
ਉਦੋਂ ਲੋਕ ਮਤਲਬ ਸਾਰਾ ਆਪਾਂ ਸਾਰੇ ਹੀ ਉਹਨਾਂ ਦੇ ਗੁਰੂ ਘਰ ਜਾ ਕੇ ਆਪਾਂ ਉਹਨਾਂ ਦੀ ਸ਼ ਜਿਹੜੀ ਉਹਨਾਂ ਦੀ ਸ਼ਹੀਦੀ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਆ, ਉੱਥੇ ਜਾ ਕੇ ਆਪਣੇ ਕੀ ਕਹਿੰਦੇ ਆ ਨਤਮਸਤਕ ਹੁੰਦੇ ਆ, ਹੈ ਨਾ, ਫਤਿਹਗੜ੍ਹ ਸਾਹਿਬ ਜਾਂ ਛੋਟੇ ਸਾਹਿਬਜ਼ਾਦਿਆਂ ਦੇ ਆਪਾਂ ਨੂੰ।
ਨਤਮਸਤਕ ਹੁੰਦੇ ਆ ਫਤਿਹਗੜ੍ਹ ਸਾਹਿਬ।
ਅਤੇ ਇਹ ਲੋਕ ਇਹਨਾਂ ਨੂੰ ਵੋਟਾਂ 'ਚ ਵੋਟਾਂ ਦੇ ਵੋਟਾਂ ਦੇ ਵਿੱਚ ਆਪਾਂ ਨੂੰ ਉਲਝਾਤਾ ਵਾ, ਅਤੇ ਮੈਂ ਸਮਝਦਾ ਵਾਂ ਇਹ ਵੋਟਾਂ ਥੋੜ੍ਹੀਆਂ ਅੱਗੇ ਹੋਣੀਆਂ ਚਾਹੀਦੀਆਂ ਜੀ।
ਸੋਗ ਵਜੋਂ ਦਿਨ ਮਨਾਏ ਜਾਂਦੇ ਨੇ। ਜੀ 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 ਪ੍ਰਧਾਨ ਜੀ, ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਜੈ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।